ਮੈਂ ਲਖਬੀਰ ਸਿੰਘ ਰਾਏ, MLA, ਹਲਕਾ Fatehgarh Sahib, Fatehgarh Sahib ਦਾ ਸੇਵਾਦਾਰ। ਮੈਂ ਬਾਬਾ ਜੋਰਾਵਰ, ਬਾਬਾ ਫਤਿਹ ਸਿੰਘ ਤੇ ਮਾਤਾ ਗੁਜਰ ਕੌਰ ਨੂੰ, ਉਹਨਾਂ ਦੀ ਸ਼ਹਾਦਤ, ਜਿਹੜੀ ਮਹਾਨ ਸ਼ਹਾਦਤ ਹੈ, ਦੁਨੀਆ ਤੇ ਕਿਤੇ ਹੋਰ ਐਗਜ਼ਾਮਪਲ ਨਹੀਂ, ਉਹਨਾਂ ਨੂੰ ਪ੍ਰਣਾਮ ਕਰਦਾ, ਉਹਨਾਂ ਨੂੰ ਸਜਦਾ ਕਰਦਾ, ਨਮਸਕਾਰ ਕਰਦਾ। ਔਰ ਮੈਂ ਕਹਿ ਸਕਦਾ ਕਿ Fatehgarh Sahib ਦੇ ਲੋਕ ਅਸੀਂ ਇਸ ਗੱਲੋਂ ਕਰਮਾਂ ਵਾਲੇ ਹਾਂ ਕਿ ਉਹਨਾਂ ਦੀ ਇੱਥੇ ਸ਼ਹਾਦਤ ਹੋਈ ਔਰ ਅਸੀਂ ਇੱਥੇ ਦੇ ਰਹਿਣ ਵਾਲੇ ਹਾਂ। ਦੁਨੀਆ ਦੇ ਵਿੱਚ ਕਿਤੇ ਹੋਰ ਉਹ ਨਹੀਂ ਮਿਲਦੀ। ਸੋ ਸਾਰੀ ਜਿੰਨੀ ਸੰਗਤ ਆਊਗੀ, ਸਾਰਿਆਂ ਦੇ ਬੇਨਤੀ ਹੈ ਕਿ ਆਪਾਂ ਵੈਰਾਗਮਈ ਤਰੀਕੇ ਨਾਲ ਗੁਰੂ ਸ਼ਹੀਦਾਂ ਦੀ ਧਰਤੀ ਸ਼੍ਰੀ Fatehgarh Sahib ਵਿਖੇ ਸ਼ਹੀਦੀ ਜੋੜ ਮੇਲ 26, 27, 28 ਦਸੰਬਰ ਨੂੰ ਹਰ ਸਾਲ ਦੀ ਤਰ੍ਹਾਂ ਹੋਣ ਜਾ ਰਿਹਾ। ਮੈਂ ਸੰਗਤ ਨੂੰ ਅਪੀਲ ਕਰਦਾ ਕਿ ਆਪਾਂ ਵੈਰਾਗਮਈ ਜਿਹੜਾ ਸਿਸਟਮ ਚਾਹੁੰਦਾ, ਕਈ ਸਾਡੇ ਨੌਜਵਾਨ ਵੀਰ ਨੇ ਜਿਹੜੇ ਉਹ ਕਦੇ ਮੋਟਰਸਾਈਕਲਾਂ ਦੇ ਪਟਾਕੇ ਵਜਾਉਂਦੇ ਆ ਜਾਂ ਡੀਜੇ ਲਾਉਂਦੇ ਆ। ਮੈਂ ਉਹਨਾਂ ਨੂੰ ਬੇਨਤੀ ਕਰਨਾ ਚਾਹੁੰਦਾ ਕਿ ਇਹ ਬਹੁਤ ਵੱਡੀ ਸ਼ਹਾਦਤ ਹੈ, ਦੁਨੀਆ ਤੇ ਕਿਤੇ ਇਹੋ ਜਿਹੀ ਉਦਾਹਰਨ ਨਾ ਹੋਈ ਹੈ, ਨਾ ਹੋਣੀ ਹੈ। ਔਰ ਸਾਡੇ ਲਈ ਇਹ ਮਾਣ ਦੀ ਗੱਲ ਹੈ, ਸਾਡੇ ਲਈ ਇਹ ਅਸੀਂ ਕਿਸਮਤ ਵਾਲੇ ਹਾਂ ਕਿ ਅਸੀਂ ਇਸ ਧਰਤੀ ਦੇ ਰਹਿਣ ਵਾਲੇ ਹਾਂ, ਪੰਜਾਬ ਦੇ ਰਹਿਣ ਵਾਲੇ ਹਾਂ। ਲੱਖਾਂ ਦੀ ਤਾਦਾਦ ਵਿੱਚ ਸੰਗਤ ਨੇ ਆਉਣਾ। ਪਿਛਲੀ ਵਾਰ ਪ੍ਰਸ਼ਾਸਨ ਦਾ ਜਿਹੜਾ ਐਸਟੀਮੇਟ ਸੀ, ਉਹ ਹੈਗਾ 23 ਤੋਂ 25 ਲੱਖ, ਔਰ ਇਸ ਵਾਰ ਜਿਵੇਂ ਸੰਗਤ ਆ ਰਹੀ ਹੈ, ਲੱਗਦਾ ਕਿ 40 ਲੱਖ ਦੇ ਕਰੀਬ ਸੰਗਤ ਆਊਗੀ। ਸੋ ਸਾਡਾ ਸਾਰਿਆਂ ਦੇ ਮੁੱਢਲਾ ਫਰਜ਼ ਹੈ, ਖਾਸ ਕਰ Fatehgarh Sahib ਵਾਸੀਆਂ ਦਾ, ਕਿ ਜਿੰਨੀ ਸੰਗਤ ਆਈ ਹੈ, ਅਸੀਂ ਸਾਫ਼ ਸੁਥਰਾ ਉਹਨਾਂ ਨੂੰ ਵਾਤਾਵਰਨ ਦਈਏ ਔਰ ਵਧੀਆ ਵਾਤਾਵਰਨ ਦਈਏ। ਜੋ ਸੁਵਿਧਾਵਾਂ ਸੰਗਤ ਨੂੰ ਲੋੜੀਂਦੀਆਂ ਨੇ, ਉਹਨਾਂ ਦਾ ਪ੍ਰਬੰਧ ਕਰੀਏ। ਮੈਂ ਕਹਿ ਸਕਦਾ ਕਿ ਅਸੀਂ ਪੰਜਾਬ ਸਰਕਾਰ, ਜ਼ਿਲ੍ਹਾ ਪ੍ਰਸ਼ਾਸਨ, ਸਾਰੀਆਂ ਸਮੁੱਚੀ ਜਥੇਬੰਦੀਆਂ ਇਸ ਗੱਲ ਲਈ ਵਚਨਬੱਧ ਹਾਂ ਕਿ ਜਿਹੜੀ ਸੰਗਤ ਆਊਗੀ, ਸਾਰੀਆਂ ਸੁਵਿਧਾਵਾਂ ਦਿੱਤੀਆਂ ਜਾਣ। ਤੁਸੀਂ ਪਿੱਛੇ ਸੁਣਿਆ ਹੋਊਗਾ, ਮਾਨਯੋਗ ਮੁੱਖ ਮੰਤਰੀ ਸਾਹਿਬ ਨੇ 8 ਕਰੋੜ ਟਾਇਲਟਸ, ਵਾਸ਼ਰੂਮ ਦਾ ਭੇਜਿਆ ਸੀ, ਉਹ ਵੀ ਤਕਰੀਬਨ 70% ਬਣ ਕੇ ਤਿਆਰ ਆ, ਸੰਗਤ ਦੀ ਸੇਵਾ ਵਿੱਚ ਹਾਜ਼ਰ ਆ। ਉਹ ਵੀ ਸੰਗਤ ਇਸ ਵਾਰ ਇਸਤੇਮਾਲ ਕਰ ਸਕੂਗੀ। ਸੋ ਜੋ ਜੋ ਸੁਵਿਧਾਵਾਂ ਚਾਹੀਦੀਆਂ ਨੇ ਸੰਗਤ ਨੂੰ, ਉਹਦਾ ਸਾਰਾ ਪ੍ਰਬੰਧ ਕੀਤਾ ਜਾ ਰਿਹਾ, ਚਾਹੇ ਉਹ ਡਾਕਟਰੀ ਸੇਵਾ ਹੋਵੇ, ਚਾਹੇ ਉਹ ਵੈਸੇ ਹੈਲਪਲਾਈਨ ਹੋਵੇ, ਸਾਰਾ ਪ੍ਰਸ਼ਾਸਨ ਨੇ ਵਧੀਆ ਤਰੀਕੇ ਨਾਲ ਲੋਕਾਂ ਨੂੰ ਦਿੱਤਾ। ਟ੍ਰੈਫਿਕ ਦੇ ਰੂਟਸ ਬਾਰੇ ਵੀ ਜ਼ਿਲ੍ਹਾ ਪੁਲਿਸ ਮੁਖੀ ਨੇ ਵੱਖ-ਵੱਖ ਜਿਹੜੇ ਹੋਰਡਿੰਗ ਲਾਏ ਹੋਏ ਨੇ। ਸੋ ਬਹੁਤ ਵਧੀਆ ਪ੍ਰਬੰਧ ਹੈ ਤੇ ਸੰਗਤ ਨੂੰ ਮੈਂ ਬੇਨਤੀ ਕਰਨਾ ਚਾਹੁੰਦਾ ਕਿ ਆਪਾਂ ਪਰਮਾਤਮਾ ਦਾ ਨਾਮ ਲੈਂਦੇ ਹੋਏ, ਵਾਹਿਗੁਰੂ ਵਾਹਿਗੁਰੂ ਕਰਦੇ ਹੋਏ ਆਈਏ। ਅਤੇ ਜਿਹੜੀ ਸਾਡੇ ਨੌਜਵਾਨ ਆ, ਉਹਨਾਂ ਨੂੰ ਮੈਂ ਜਿਵੇਂ ਪਹਿਲਾਂ ਕਿਹਾ ਕਿ ਸਮਝਣਾ ਚਾਹੀਦਾ ਕਿ ਇਹ ਬਹੁਤ ਵੱਡਾ ਦਿਨ ਹੈ ਸਾਡੇ ਲਈ, ਬਹੁਤ ਅਹਿਮ ਦਿਨ ਨੇ। ਅਸੀਂ ਵੈਰਾਗਮਈ ਤਰੀਕੇ ਨਾਲ ਮੱਥਾ ਟੇਕ ਕੇ, ਉਹਨਾਂ ਨੂੰ ਨਮਸਕਾਰ ਕਰਕੇ, ਜਿਨ੍ਹਾਂ ਨੇ ਸ਼ਹਾਦਤ ਨੂੰ ਨਮਨ ਕਰਕੇ ਉਹਨਾਂ ਤੋਂ ਆਸ਼ੀਰਵਾਦ ਲਈਏ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।